ਸਮਾਜ ਸਾਡੇ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਹੈ ਉਹ ਚੱਲ ਰਿਹਾ ਜੀ। ਅੱਜ ਤਿੰਨ ਡੈੱਡ ਬੋਡੀਆਂ ਜੀ, ਹੋ ਹੋ- ਇਹ ਵੀ ਹੋ ਸਕਦਾ ਹੋਰ ਵੀ ਨਿਕਲਣ, ਜਿੱਦਾਂ ਦਾ ਸ਼ੱਕ ਪੈ ਰਿਹਾ। ਡੀਡੇ ਪਿੰਡ ਦੋ ਡੈੱਡ ਬੋਡੀ ਜਿਹੜੀ ਡੀਡੇ ਪਿੰਡ ਤੋਂ ਮਿਲੀਆਂ, ਬਿਲਕੁਲ ਪਿੰਡ ਦੇ ਵਿੱਚੋਂ ਹੀ, ਤੇ ਇੱਕ ਜਿਹੜੀ ਇਹ ਚੰਗੀ ਪਿੰਡ ਤੋਂ ਮਿਲੀ ਜੀ।
ਦੀਨਾਨਗਰ ਦੇ ਪਿੰਡ ਟਿੰਡਾ ਸਾਂਸੀਆਂ ਨੇੜਿਓਂ ਤਿੰਨ ਨੌਜਵਾਨਾਂ ਦੀਆਂ ਸ਼ੱਕੀ ਹਾਲਾਤਾਂ ਵਿੱਚ ਲਾਸ਼ਾਂ ਮਿਲੀਆਂ ਨੇ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਇਸ ਸਬੰਧ ਵਿੱਚ ਇਲਾਕੇ ਦੇ ਲੋਕਾਂ ਦੇ ਦੱਸਣ ਮੁਤਾਬਕ ਨਸ਼ੇ ਦੀ ਓਵਰਡੋਜ਼ ਕਰਕੇ ਇਹਨਾਂ ਨੌਜਵਾਨਾਂ ਦੀ ਮੌਤ ਦਾ ਖਦਸ਼ਾ ਜਤਾਇਆ ਹੈ। ਸੋ ਦ- ਸੋ ਦੱਸ ਦਿੰਦੇ ਹਾਂ ਕਿ ਲਗਾਤਾਰ ਪੰਜਾਬ ਦੇ ਨੌਜਵਾਨ ਨਸ਼ੇ ਵਰਗੇ ਦਲਦਲ ਦੇ ਵਿੱਚ ਫਸਦੇ ਜਾ ਰਹੇ ਨੇ। ਫਿਲਹਾਲ ਇਹਨਾਂ ਨੌਜਵਾਨਾਂ ਦੀਆਂ ਲਾਸ਼ਾਂ ਨੂੰ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਭੇਜ ਦਿੱਤਾ ਗਿਆ ਹੈ ਤੇ ਸਾਰੀ ਘਟਨਾ ਦੀ ਬਾਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ।
ਦੇਖੋ ਜੀ, ਬਹੁਤ ਹੀ ਮੰਦਭਾਗੀ ਘਟਨਾ ਜੀ ਇਹ, ਜਿਹੜਾ ਸਮਾਜ ਸਾਡੇ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਹੈ ਉਹ ਚੱਲ ਰਿਹਾ ਜੀ। ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਕਿ ਜ਼ਰੂਰ ਇਹ 'ਤੇ ਨਕੇਲ ਪਾਓ ਤਾਂ ਜੋ ਇਦਾਂ ਦੇ ਹੋਰ ਨੌਜਵਾਨ ਪੁੱਤ ਨਾ ਮਰਨ ਜੀ। ਅੱਜ ਤਿੰਨ ਡੈੱਡ ਬੋਡੀਆਂ ਜੀ, ਹੋ ਹੋ- ਇਹ ਵੀ ਹੋ ਸਕਦਾ ਹੋਰ ਵੀ ਨਿਕਲਣ, ਜਿੱਦਾਂ ਦਾ ਸ਼ੱਕ ਪੈ ਰਿਹਾ, ਕਿਉਂਕਿ ਦੋ ਡੈੱਡ ਬੋਡੀਆਂ ਸਾਨੂੰ ਉੱਥੋਂ ਮਿਲੀਆਂ, ਇੱਕ ਡੈੱਡ ਬੋਡੀ ਥੋੜ੍ਹੀ ਜਿਹੀ ਇੱਕ ਕਿਲੋਮੀਟਰ ਅੱਗੇ ਆ ਕੇ ਮਿਲੀ ਹੈ ਜੀ।
ਇਹ ਕਿਹੜਾ ਪਿੰਡ ਹੈ? ਕਿਹੜੇ ਕਿਹੜੇ ਪਿੰਡ ਤੋਂ ਮਿਲੀਆਂ ਨੇ?
ਇੱਕ ਡੀਡੇ ਪਿੰਡ, ਦੋ ਡੈੱਡ ਬੋਡੀ ਜਿਹੜੀ ਡੀਡੇ ਪਿੰਡ ਤੋਂ ਮਿਲੀਆਂ, ਬਿਲਕੁਲ ਪਿੰਡ ਦੇ ਵਿੱਚੋਂ ਹੀ, ਤੇ ਇੱਕ ਜਿਹੜੀ ਇਹ ਚੰਗੀ ਪਿੰਡ ਤੋਂ ਮਿਲੀ ਜੀ। ਪੁਲਿਸ ਹੁਣ ਪੋਸਟਮਾਰਟਮ ਲਈ ਲੈ ਕੇ ਸਿਵਲ ਹਸਪਤਾਲ ਗੁਰਦਾਸਪੁਰ ਗਈ ਹੈ ਜੀ, ਤੇ ਸ- ਪ੍ਰਸ਼ਾਸਨ ਅੱਗੇ, ਸੀਐਮ ਭਗਵੰਤ ਮਾਨ ਅੱਗੇ ਬੇਨਤੀ ਕਰਦੇ ਹਾਂ ਕਿ ਜਿਹੜਾ ਦਰਿਆ ਵਗ ਰਿਹਾ ਨਸ਼ੇ ਦਾ, ਇਹਨੂੰ ਜ਼ਰੂਰ ਰੋਕਿਆ ਜਾਏ ਜੀ, ਨਕੇਲ ਪਾਈ ਜਾਏ।
ਧੰਨਵਾਦ।
ਤੇ ਦੂਜੇ ਪਾਸੇ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ ਕਿ ਆਖਿਰਕਾਰ ਇਹਨਾਂ ਨੌਜਵਾਨਾਂ ਦੀ ਮੌਤ ਦਾ ਕਾਰਨ ਨਸ਼ਾ ਹੈ ਜਾਂ ਫਿਰ ਕੁਝ ਹੋਰ, ਪਰ ਮੁੱਢਲੀ ਜਾਂਚ ਤੋਂ ਸਾਹਮਣੇ ਆ ਰਿਹਾ ਹੈ ਕਿ ਇਹਨਾਂ ਨੌਜਵਾਨਾਂ ਦੀ ਮੌਤ ਨਸ਼ੇ ਦੀ ਓਵਰਡੋਜ਼ ਕਰਕੇ ਹੋਈ ਹੈ, ਪਰ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਇਸ ਚੀਜ਼ ਉੱਤੇ ਕਲੀਅਰ ਹੋ ਪਾਵੇਗਾ। ਦੀਨਾਨਗਰ ਤੋਂ ਹਰਜਿੰਦਰ ਸਿੰਘ ਗੁਰਾਇਆ ਦੀ ਰਿਪੋਰਟ, amritsar Kesari. ਦੀਨਾਨਗਰ ਦੇ ਪਿੰਡ ਟਿੰਡਾ ਸਾਂਸੀਆਂ ਨੇੜਿਓਂ ਤਿੰਨ ਨੌਜਵਾਨਾਂ ਦੀਆਂ ਸ਼ੱਕੀ ਹਾਲਾਤਾਂ ਵਿੱਚ ਲਾਸ਼ਾਂ ਮਿਲੀਆਂ ਨੇ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਇਸ ਸਬੰਧ ਵਿੱਚ ਇਲਾਕੇ ਦੇ ਲੋਕਾਂ ਦੇ ਦੱਸਣ ਮੁਤਾਬਕ ਨਸ਼ੇ ਦੀ ਓਵਰਡੋਜ਼ ਕਰਕੇ ਇਹਨਾਂ ਨੌਜਵਾਨਾਂ ਦੀ ਮੌਤ ਦਾ ਖਦਸ਼ਾ ਜਤਾਇਆ ਹੈ। ਸੋ ਦ- ਸੋ ਦੱਸ ਦਿੰਦੇ ਹਾਂ ਕਿ ਲਗਾਤਾਰ ਪੰਜਾਬ ਦੇ ਨੌਜਵਾਨ ਨਸ਼ੇ ਵਰਗੇ ਦਲਦਲ ਦੇ ਵਿੱਚ ਫਸਦੇ ਜਾ ਰਹੇ ਨੇ। ਫਿਲਹਾਲ ਇਹਨਾਂ ਨੌਜਵਾਨਾਂ ਦੀਆਂ ਲਾਸ਼ਾਂ ਨੂੰ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਭੇਜ ਦਿੱਤਾ ਗਿਆ ਹੈ ਤੇ ਸਾਰੀ ਘਟਨਾ ਦੀ ਬਾਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ।
ਦੇਖੋ ਜੀ, ਬਹੁਤ ਹੀ ਮੰਦਭਾਗੀ ਘਟਨਾ ਜੀ ਇਹ, ਜਿਹੜਾ ਸਮਾਜ ਸਾਡੇ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਹੈ ਉਹ ਚੱਲ ਰਿਹਾ ਜੀ। ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਕਿ ਜ਼ਰੂਰ ਇਹ 'ਤੇ ਨਕੇਲ ਪਾਓ ਤਾਂ ਜੋ ਇਦਾਂ ਦੇ ਹੋਰ ਨੌਜਵਾਨ ਪੁੱਤ ਨਾ ਮਰਨ ਜੀ।
ਅੱਜ ਤਿੰਨ ਡੈੱਡ ਬੋਡੀਆਂ ਜੀ, ਹੋ ਹੋ- ਇਹ ਵੀ ਹੋ ਸਕਦਾ ਹੋਰ ਵੀ ਨਿਕਲਣ, ਜਿੱਦਾਂ ਦਾ ਸ਼ੱਕ ਪੈ ਰਿਹਾ, ਕਿਉਂਕਿ ਦੋ ਡੈੱਡ ਬੋਡੀਆਂ ਸਾਨੂੰ ਉੱਥੋਂ ਮਿਲੀਆਂ, ਇੱਕ ਡੈੱਡ ਬੋਡੀ ਥੋੜੀ ਜਿਹੀ ਇੱਕ ਕਿਲੋਮੀਟਰ ਅੱਗੇ ਆ ਕੇ ਮਿਲੀ ਹੈ ਜੀ।
ਇਹ ਕਿਹੜਾ ਪਿੰਡ ਹੈ, ਕਿਹੜੇ ਕਿਹੜੇ ਪਿੰਡ ਤੋਂ ਮਿਲੀਆਂ ਨੇ?
ਇੱਕ ਡੀਡੇ ਪਿੰਡ, ਦੋ ਡੈੱਡ ਬੋਡੀ ਜਿਹੜੀ ਡੀਡੇ ਪਿੰਡ ਤੋਂ ਮਿਲੀਆਂ ਬਿਲਕੁਲ ਪਿੰਡ ਦੇ ਵਿੱਚੋਂ ਹੀ, ਤੇ ਇੱਕ ਜਿਹੜੀ ਇਹ ਚੰਗੀ ਪਿੰਡ ਤੋਂ ਮਿਲੀ ਜੀ। ਪੁਲਿਸ ਹੁਣ ਪੋਸਟਮਾਰਟਮ ਲਈ ਲੈ ਕੇ ਸਿਵਲ ਹਸਪਤਾਲ ਗੁਰਦਾਸਪੁਰ ਗਈ ਹੈ ਜੀ, ਤੇ ਸ- ਪ੍ਰਸ਼ਾਸਨ ਅੱਗੇ, ਸੀਐਮ ਭਗਵੰਤ ਮਾਨ ਅੱਗੇ ਬੇਨਤੀ ਕਰਦੇ ਹਾਂ ਕਿ ਜਿਹੜਾ ਦਰਿਆ ਵਗ ਰਿਹਾ ਨਸ਼ੇ ਦਾ, ਇਹਨੂੰ ਜ਼ਰੂਰ ਰੋਕਿਆ ਜਾਏ ਜੀ, ਨਕੇਲ ਪਾਈ ਜਾਏ।
ਧੰਨਵਾਦ।
ਤੇ ਦੂਜੇ ਪਾਸੇ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ ਕਿ ਆਖਿਰਕਾਰ ਇਹਨਾਂ ਨੌਜਵਾਨਾਂ ਦੀ ਮੌਤ ਦਾ ਕਾਰਨ ਨਸ਼ਾ ਹੈ ਜਾਂ ਫਿਰ ਕੁਝ ਹੋਰ, ਪਰ ਮੁੱਢਲੀ ਜਾਂਚ ਤੋਂ ਸਾਹਮਣੇ ਆ ਰਿਹਾ ਹੈ ਕਿ ਇਹਨਾਂ ਨੌਜਵਾਨਾਂ ਦੀ ਮੌਤ ਨਸ਼ੇ ਦੀ ਓਵਰਡੋਜ਼ ਕਰਕੇ ਹੋਈ ਹੈ, ਪਰ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਇਸ ਚੀਜ਼ ਉੱਤੇ ਕਲੀਅਰ ਹੋ ਪਾਵੇਗਾ। ਦੀਨਾਨਗਰ ਤੋਂ ਹਰਜਿੰਦਰ ਸਿੰਘ ਗੁਰਾਇਆ ਦੀ ਰਿਪੋਰਟ, amritsar Kesari.